ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਸੰਤੂ ਵਾਲਾ ਜੀ ਜੀਰੇ ਕੋਲੇ, ਉੱਥੇ ਆਏ ਸੀਗੇ। ਬਾਈ ਕੋਲੇ ਦੋ ਝੋਟੀਆਂ ਸੀ ਰਿਪੀਟਰ, ਤੁਹਾਨੂੰ ਦਿਖਾਉਣੇ ਆ ਬਾਈ ਦੇ ਪਸ਼ੂ। ਪਹਿਲਾਂ ਝੋਟੀਆਂ ਵੀ ਦਿਖਾਵਾਂਗੇ ਜੀ। ਇੱਕ ਤਾਂ ਝੋਟੀ ਆ ਨਾਲ ਦੀ ਖੜੀ ਆ। ਇਹ ਬਾਈ ਨੇ ਮੈਨੂੰ ਦੱਸਿਆ ਤਾਂ ਸੀ ਵੀ ਹੀਟ 'ਚ ਆਈ ਹੈ, ਪਰ ਨਹੀਂ ਮੈਨੂੰ ਹੀਟ ਲੱਗੀ ਨਹੀਂ ਸਹੀ ਜੀ। ਇਹਦੇ ਆਪਾਂ ਕੋਈ ਏਆਈ ਨਹੀਂ ਕੀਤੀ। ਸ਼ਾਇਦ ਮੈਨੂੰ ਇਹ ਲੱਗਦਾ ਵੀ ਸ਼ਾਇਦ ਗੱਭਣ ਹੋਊਗੀ ਝੋਟੀ। ਇਹਨੂੰ ਸਤਾਈ ਅਠਾਈ ਦਿਨ ਹੋ ਗਏ ਬਾਈ, ਹਨਾ?
ਹਾਂਜੀ।
ਠੀਕ ਹੈ। ਇੱਕ ਬਾਈ ਕੋਲੇ ਆ ਨੀਲੀ ਰਾਵੀ ਮੱਝ, ਇਹਨਾਂ ਦੀ ਘਰ ਦੀ ਹੈ ਜੀ। ਬਰੀਡ ਬਹੁਤ ਚੰਗੀ ਹੈ ਬਾਈਆਂ ਕੋਲੇ, ਵਧੀਆ ਪਸ਼ੂ ਤਿਆਰ ਕੀਤੇ ਵੇ ਆ ਤੇ ਚੰਗੇ ਟੀਕੇ ਹੀ ਭਰਾਉਂਦੇ ਆ ਬਾਈ। ਪਰ ਹੁਣ ਆਪਾਂ ਨੂੰ ਸਾਡੀ ਮਜਬੂਰੀ ਸੀ ਉਹਦੇ ਨੋਰਮਲ ਟੀਕਾ ਭਰਨਾ ਹੈਗਾ। ਝੋਟੀ ਪੰਜ ਛੇ ਵਾਰੀ ਨਹੀਂ ਇਦੋਂ ਪਹਿਲਾਂ ਗੱਭਣ ਹੋਈ। ਇਹ ਕਿੰਨਾ ਕੁ ਦੁੱਧ ਦੇ ਦਿੰਦੀ ਹੈ ਬਈ ਨੀਲੀ ਰਾਵੀ ਆਪਣੀ?
ਇਹ ਪਹਿਲਾਂ ਗਿਆਰਾਂ ਬਾਰਾਂ ਕਿਲੋ ਦਿੰਦੀ ਸੀ।
ਗਿਆਰਾਂ ਬਾਰਾਂ ਦੋਵਾਂ ਟਾਈਮਾਂ ਦਾ?
ਪਹਿਲਾਂ, ਹਾਂ, ਪਹਿਲੇ ਸੂਏ ਦਾ।
ਅੱਛਾ, ਪਹਿਲੇ ਸੂਏ। ਹੁਣ
ਮੁੜ ਕੇ ਥਣ ਘਟ ਗਿਆ ਇਹਦਾ, ਹੁਣ ਘਟ ਗਿਆ।
ਅੱਛਾ, ਹੁਣ ਘੱਟ ਹੈ। ਓਵਰ ਵਾਈਟਨੈਸ ਆ ਮੱਝ। ਇਹਦੀ ਮਾਂ ਇਹੋ ਜੀ ਸੀਗੀ?
ਹਾਂਜੀ ਹਾਂਜੀ।
ਅੱਛਾ, ਇਹ ਘਰ ਦੀ ਕੱਟੀ ਆ ਤੁਹਾਡੀ ਹੈ?
ਹਾਂਜੀ ਹਾਂਜੀ। ਉਹ ਤਾਂ ਹੋ ਗਈ ਚੌਦ੍ਹਵੇਂ ਪੰਦਰ੍ਹਵੇਂ ਸੂਏ ਮੁੜ ਕੇ ਵੇਚੀ ਆ।
ਇਹ ਵੀ ਅੱਛਾ, ਚੌਦ੍ਹਵੇਂ ਪੰਦਰ੍ਹਵੇਂ ਸੂਏ ਵਿੱਚ ਹੀ ਹੈ।
ਹਾਂਜੀ ਹਾਂਜੀ। ਅਜੇ ਵੀ ਵਧੀਆ ਸੀ, ਕੋਈ ਗੱਲ ਨਹੀਂ।
ਉਹਦੇ ਥੱਲੇ ਅੱਛਾ, ਠੀਕ ਆ, ਉਹ ਵੇਚਤੀ ਹੈ।
ਹੂੰ। ਹਾਂਜੀ।
ਤੇ ਆਹ ਝੋਟੀ
ਇਹ ਪਹਿਲੇ ਸੂਏ, ਹੁਣ ਦੂਜੀ ਗਾਂ ਗੱਭਣ।
ਇਹ ਕਿੰਨਾ ਕੁ ਦੁੱਧ ਦੇਈ ਜਾਂਦੀ ਹੈ?
ਇਹ ਤਾਂ ਦਸ ਕਿਲੋ ਦੀ ਹੈ ਪਹਿਲੇ ਸੂਏ।
ਸਾਹਣ ਵਾਲਾ ਕੀ ਚੱਕਰ ਆ? ਮੱਝ ਤੁਸੀਂ ਕਹਿੰਦੇ ਸਾਹਣ ਤੋਂ ਰਹਿੰਦੀ ਹੈ?
ਹਾਂਜੀ ਹਾਂਜੀ।
ਮੰਨ ਲਓ ਟੀਕੇ ਤੇ ਗੱਭਣ ਨਹੀਂ ਹੋਈ, ਇੱਕ ਵਾਰੀ ਵੀ ਨਹੀਂ ਹੋਈ ਤੇ ਕਿੰਨਵੇਂ ਸੂਏ ਸੂਪੀ?
ਨਾ। ਇਹ ਹੁਣ ਚੌਥੇ ਹਫ਼ਤੇ ਗਾਂ ਗੱਭਣ।
ਹੁਣ ਗੱਭਣ ਆ ਇਹ?
ਹਾਂ।
ਗਾਂ ਨੂੰ ਬਾਈ ਕੋਈ ਨਹੀਂ ਜੇ ਆਪਣਾ ਪਹਿਲੀ ਗੱਲ ਤਾਂ ਰੱਬ ਸੁੱਖ ਰੱਖੇ, ਪਹਿਲਾਂ ਆਪਣੀ ਝੋਟੀ ਗੱਭਣ ਹੋਵੇ, ਪਰ ਗਾਂ ਨੂੰ ਇਹਨੂੰ ਵੀ ਟੀਕੇ ਤੇ ਗੱਭਣ ਕਰਾਂਗੇ, ਰੱਬ ਸੁੱਖ ਰੱਖੇ ਹਨਾ।
ਹਾਂਜੀ ਹਾਂਜੀ। ਠੀਕ।
ਇਹ ਦੁੱਧ ਕਿੰਨਾ ਦੇ ਦਿੰਦੀ ਹੈ?
ਇਹ ਦਸ ਕਿਲੋ ਦਿੱਤਾ ਪਹਿਲੇ ਸੂਏ।
ਅੱਛਾ, ਇਹਨੇ ਪਹਿਲੇ ਸੂਏ ਦਸ ਕਿੱਲੋ।
ਹਾਂਜੀ।
ਠੀਕ ਹੈ। ਕੱਦ ਕਾਠ ਦੀ ਚੰਗੀ ਹੈ ਝੋਟੀ ਹੈ ਨਾ?
ਹਾਂਜੀ, ਕੱਦ ਇਹ ਕੱਟੀ ਲਈ ਸੀਗੀ ਰਿਸ਼ਤੇਦਾਰਾਂ ਭਲੂਰ।
ਇਹ ਤੁਸੀਂ ਲਈ ਸੀ ਕਿ ਘਰ ਦੀ ਹੈ ਜੀ? ਅੱਛਾ, ਕੱਟੀ ਲੈ ਕੇ ਪਾਲੀ ਹੈ ਭਲੂਰੋਂ।
ਹਾਂਜੀ ਹਾਂਜੀ।
ਠੀਕ ਹੈ। ਆਹ ਚੰਗ ਇਹ ਘਰ ਇਹ ਤੁਸੀਂ ਆ ਹੁਣ ਲਈ ਹੈ ਮੁੱਲ ਹੈ?
ਇਹ ਹੁਣ ਲਈ ਹੈ।
ਠੀਕ ਹੈ, ਠੀਕ। ਇਹਦੇ ਥੱਲੇ ਕਿੰਨਾ ਦੁੱਧ ਹੈ ਜੀ?
ਇਹ ਥੱਲੇ ਹੋਰ ਗਿਆਰਾਂ ਬਾਰਾਂ ਕਿਲੋ।
ਠੀਕ ਹੈ।
ਹਾਂਜੀ
ਤੇ ਪਸ਼ੂ ਦੂਜਾ ਸਾਰੇ ਓਵਰਆਲ ਘਰ ਦੇ ਹੀ ਆ ਤੁਹਾਡੇ, ਆਹੀ ਕੱਟੀ ਲਈ ਹੈ ਇਕੱਲੀ ਹੈ ਨਾ?
ਹਾਂਜੀ ਹਾਂਜੀ। ਹਾਂ, ਇਹ ਹੁਣ ਲਈ ਹੈ ਬਸ।
ਇੱਕ ਆ ਗਾਂ ਲਈ ਹੈ ਨਾ?
ਹਾਂਜੀ।
ਠੀਕ ਹੈ ਜੀ। ਆਹ ਬਾਈਆਂ ਨੇ ਕੱਟਾ ਪਾਲਿਆ ਹੋਇਆ ਜੀ ਘਰ ਦਾ, ਟੇਢੇ ਕੱਟ ਵਾਲਾ ਚੰਗਾ। ਕਿਹੜੇ ਟੀਕੇ ਦਾ ਜੀ ਇਹ?
ਇਹ ਪਟਾਣੇ ਵਾਲੇ ਮੋਦੀ ਦਾ ਜੀ।
ਪੜਾਣੇ ਵਾਲੇ ਮੋਦੀ ਦਾ।
ਹਾਂਜੀ।
ਠੀਕ ਹੈ। ਇਹਦੀ ਮਾਂ ਉਹਦਾ ਇਹ?
ਕਰੋਸ ਹੀ ਕਰਾਈ ਸੀ, ਉਹ ਉਹੀ ਜਿਹੜੀ ਵੇਚਤੀ ਹੈ ਜੀ।
ਅੱਛਾ, ਜਿਹੜੀ ਵੇਚਤੀ ਉਹ ਇਹਦੀ ਮਾਂ ਸੀਗੀ। ਠੀਕ ਹੈ, ਜਿਹੜੀ ਆਪਣੀ ਪੁਰਾਣੀ ਘਰ ਦੀ ਮੱਝ ਸੀਗੀ।
ਹਾਂਜੀ ਹਾਂਜੀ।
ਤੇ ਆਹ ਕੱਟੀ
ਇਹ ਕੱਟੀ ਉਹ ਵੱਡੀ ਝੋਟੀ ਦੀ ਚੱਲੜੀ।
ਉਹੀ ਹੈ ਨਾ ਵੀ ਤੁਹਾਡੇ ਆਹ ਨੀਲੀ ਰਾਵੀ ਵਾਲਾ ਸਿਸਟਮ ਕਰਕੇ। ਚਲੋ ਉਹ ਤਾਂ ਵੈਸੇ ਤੁਸੀਂ ਪਾਸਿਓਂ ਲਈ ਹੈ, ਪਰ ਇਹਦੇ ਵੀ ਮੱਥੇ 'ਚ ਬੱਲ ਆ ਗਿਆ।
ਹਾਂਜੀ
ਦੇਖੋ, ਮੁਰਾ 'ਚ ਨਹੀਂ ਆਏਗੀ, ਜਿਵੇਂ ਝੋਟੀ ਤੁਹਾਡੀ ਜਮਾਂ ਕਾਲੀ ਆ ਉਹ, ਪਰ ਆ ਮੁਰਾ 'ਚ ਨਹੀਂ ਆਇਆ ਹੈਗਾ ਬੱਚਾ ਤੁਹਾਡਾ।
ਹਾਂ। ਇਹ ਵੀ ਪੰਜਾਂ ਕੁ ਮਹੀਨੇ ਦੀ ਆ ਕੱਟੀ।
ਹਾਂ, ਕੱਟੀ ਦੀ ਗਰੋਥ ਬਹੁਤ ਚੰਗੀ ਆ, ਪਰ ਮੁਰਾ 'ਚ ਨਹੀਂ ਆਈ ਇਹ, ਮੱਥੇ 'ਚ ਬੱਲ ਆ ਗਿਆ ਨਾ ਜੀ।
ਹਾਂਜੀ। ਸਾਢੇ ਚਾਰ ਪੰਜ ਮਹੀਨੇ।
ਇਹ ਕਿਹੜੇ ਟੀਕੇ ਦੀ ਹੈ?
ਇਹ ਤਾਂ ਝੋਟੀ ਤੋਂ ਕ੍ਰਾਸ ਕਰਾਈ।
ਅੱਛਾ, ਇਹ ਝੋਟੇ ਤੋਂ ਸੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਆਹ ਝੋਟੀ ਬਾਈਆਂ ਦੀ ਹਜੇ ਹੀਟ 'ਚ ਨਹੀਂ ਆਈ ਜੀ, ਨੀਲੀ ਰਾਵੀ ਆ। ਤੁਹਾਨੂੰ ਦੱਸਿਆ ਵੀ ਨੀਲੀ ਰਾਵੀ ਇਹਨਾਂ ਦੇ ਜ਼ਿਆਦੇ ਆ ਪਸ਼ੂ। ਕਿਉਂ?
ਇਹ ਝੋਟੀ ਉਹ ਪਹਿਲੀ ਜਿਹੜੀ ਮੱਝ ਉਹਦੀ ਆ।
ਜਿਹੜੀ ਉਹ ਪਹਿਲਣ ਮੱਝ ਆ, ਜਿਹੜੀ ਉਹ ਪਹਿਲੀ ਮੱਝ ਪਰੇ ਖੜੀ ਹੈ, ਇਹਦੇ ਪੂਰਾ ਆਇਆ ਸਾਰਾ ਕੁਛ ਹੀ, ਇਹ ਕੋਈ ਓਵਰ ਨਹੀਂ ਆਏਗੀ, ਸਹੀ ਮੰਨ ਲਓ ਨੀਲੀ ਚ ਆ ਗਈ ਹੈ ਇਹ ਝੋਟੀ।
ਹਾਂ, ਉਹਦੀ ਆ ਜੀ।
ਇਹ ਕੀ ਟੀਕੇ ਦੀ ਹੈ ਕਿ ਸਾਹਨ ਦੀ ਹੈ?
ਇਹ ਟੀਕੇ ਤੇ ਸ਼ਾਇਦ ਰਹਿ ਗਈ ਹੋਵੇ ਜੀ, ਜਿਹੜੇ ਹਿਸਾਬ ਨਾਲ ਸਾਹਨ ਤੋਂ ਵੀ ਵੈਸੇ ਤਾਂ ਕਰਾਈ ਸੀ ਪਤਾ ਨਹੀਂ।
ਇਹ ਸਾਹਨ ਤੋਂ ਨਹੀਂ ਹੋਣੀਗੀ ਫਿਰ, ਨਹੀਂ ਤਾਂ ਸਾਹਨ ਵੀ ਨੀਲੀ ਰਾਵੀ ਸੀਗਾ ਤੇ ਇਹ ਟੀਕੇ ਤੇ ਹੋਊਗੀ ਹੈ ਨਾ।
ਹਾਂਜੀ ਹਾਂਜੀ। ਹਾਂ ਹਾਂ ਹਾਂਜੀ।
ਇਹ ਕਿਹੜਾ ਟੀਕਾ ਸੀ? ਸਟਾਰ?
ਸਟਾਰ ਦਾ ਜੀ।
ਅੱਛਾ, ਸਟਾਰ ਦੀ ਹੈ ਜੀ। ਆਹ ਝੋਟੀ ਤੇ ਆਏ ਸੀਗੇ ਜੀ ਅੱਜ ਇਹ ਪੰਜ।
ਇਹ ਵੀ ਝੋਟੀ ਜਿਹੜੀ ਮੱਝ ਵੇਚੀ ਆ ਉਸੇ ਦੀ ਆ।
ਹਾਂਜੀ, ਇਹ ਵੀ ਉਹਦੀ ਆ।
ਹਾਂਜੀ।
ਇਹ ਫਿਰ ਮੁਰਾ ਸੀਮਨ ਲਵਾਇਆ ਸੀ ਕਿ ਉਹ ਰਹਿੰਦੀ ਨਹੀਂ ਸੀਗੀ?
ਨਹੀਂ, ਰਹਿੰਦੀ ਨਹੀਂ ਸੀ ਉਹ ਟੀਕੇ ਤੇ, ਇਹ ਵੀ ਝੋਟੇ ਤੋਂ ਕ੍ਰੋਸ ਕਰਾਇਆ।
ਉਹ ਫਿਰ ਕਾਲਾ ਹੋਊ ਨਾ ਝੋਟਾ, ਝੋਟਾ ਕਾਲਾ ਸੀ ਤਾਂ ਕਰਕੇ ਆ ਦੇਖੋ ਤੁਸੀਂ ਮੱਥੇ 'ਚ ਬੱਲ ਆ ਤੇ ਇੱਕ ਅੱਖ ਬਸ ਇਹਦੀ ਬਿੱਲੀ ਆ।
ਹਾਂਜੀ ਹਾਂਜੀ, ਝੋਟੇ ਤਾਂ ਕਾਲੇ ਉਹ ਜਿਹੜਾ ਪਿੰਡ 'ਚ ਜਿਹੜਾ ਫਿਰ।
ਤੇ ਝੋਟੀ ਬਾਈ ਬਹੁਤ ਚੰਗੀ ਹੈ। ਕਿੰਨੀ ਉਮਰ ਹੋ ਗਈ ਬਾਈ ਇਹਦੀ?
ਇਹ ਹੋ ਗਈ ਤਿੰਨ ਸਾਲ ਹੋ ਗਏ ਜੀ। ਢਾਈਆਂ ਕੁ ਸਾਲਾਂ ਦੀ ਸੀ ਜਦੋਂ ਬੋਲੀ ਸੀ।
ਤਿੰਨ ਸਾਲ। ਕਿੰਨੇ ਕੁ ਵਾਰੀ ਇਦੋਂ ਪਹਿਲਾਂ ਨਹੀਂ ਰਹੀ ਇਹ?
ਇਹ ਪੰਜ ਟੀਕੇ ਭਰਾਏ ਜੀ, ਦੋ ਵਾਰੀ ਸਾਹਨ ਤੋਂ, ਤਿੰਨ ਵਾਰੀ ਟੀਕੇ ਭਰਾਏ ਜੀ।
ਹਾਂ ਠੀਕ ਹੈ, ਤਿੰਨ ਵਾਰੀ ਟੀਕੇ ਭਰਾਏ ਆ ਹੈਂ। ਤੇ ਬਸ ਵੀਹ ਦਿਨਾਂ ਬਾਅਦ ਬੋਲ ਪੈਂਦੀ ਹੈ ਪੂਰੇ ਬਾਅਦ।
ਦੋ ਵਾਰੀ ਸਾਹਨ। ਹਾਂ, ਵੀਹ ਬਾਈ ਵੀਹ ਬਾਈ ਤੇ ਵਿੱਚ।
ਤਾਰਾਂ ਵੀ ਜਮਾਂ ਸਾਫ਼ ਕਰਦੀ, ਪਰ ਰਹਿ ਨਹੀਂ ਰਹੀ ਸੀਗੀ ਝੋਟੀ।
ਹਾਂਜੀ ਹਾਂਜੀ, ਬਿਲਕੁਲ ਸਾਫ਼।
ਤੇ ਅੱਜ ਇਹਦੇ ਏ ਆਈ ਕੀਤੀ ਹੈ ਜੀ, ਤਸੱਲੀ ਦਿੱਤੀ ਹੈ ਬਾਈ ਨੂੰ, ਰੱਬ ਸੁੱਖ ਰੱਖੇ। ਚੈੱਕ ਕਰਾਂਗੇ ਗੱਭਣੀ ਇਹਨੂੰ, ਬਾਈ ਨਾਲ ਜੁੜੇ ਰਵਾਂਗੇ ਰੈਗੂਲਰ, ਕਿਉਂ ਆਹ ਇਹਦੀ ਝੋਟੀ ਬਾਈ ਦੀ ਹੀਟ 'ਚ ਆਊਗੀ ਹੁਣ, ਇਹਦੇ ਵੀ ਲਾਵਾਂਗੇ ਚੰਗਾ ਸੀਮਨ, ਕਿਉਂ ਬਾਈਆਂ ਕੋਲੇ ਪਸ਼ੂ ਵਧੀਆ, ਜਿਹੜੀ ਮੇਨ ਗੱਲ ਆ ਜੀ। ਸਭ ਤੋਂ ਵਧੀਆ ਰਿਜ਼ਲਟ ਤੁਹਾਡੇ ਕੱਟੇ ਦਾ ਆਇਆ ਵੈਸੇ ਹੁਣ ਤੱਕ, ਹਾਂ ਸਭ ਤੋਂ ਜ਼ਿਆਦਾ ਰਿਜ਼ਲਟ ਜਿਹੜਾ ਆਇਆ ਇਹ ਤਾਂ। ਚਲੋ ਤੁਹਾਡੀ ਝੋਟੀ ਗ੍ਰੇਡਡ ਜੀ ਆ ਗਈ, ਨਹੀਂ ਨਾ ਇਹ ਮੁਰਾ 'ਚ ਆਈ ਆ ਤੇ ਨਾ ਹੀ ਇਹ ਨੀਲੀ 'ਚ ਆਈ ਆ ਤੁਹਾਡੀ ਮੱਝ ਫਿਰ, ਕਿਉਂ ਫਿਰ ਐਂ ਹੀ ਬਰੀਡ ਬਣਦੀ ਨਹੀਂ ਗੀ ਜੀ, ਆਪਾਂ ਪਸ਼ੂ ਸਾਹਨ ਤੋਂ ਹੀ ਜਾਣਗੇ ਤਾਂ ਬਰੀਡ ਨਹੀਂ ਬਣੇਗੀ ਹੈ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹੂੰ।
ਕਿਉਂ ਫਿਰ ਜਿਹੜਾ ਟੀਕਾ ਉਹਦਾ ਤੁਸੀਂ ਆਪਦੀ ਮਰਜ਼ੀ ਨਾਲ ਜਿਹੜਾ ਮਰਜ਼ੀ ਭਰਾ ਸਕਦੇ ਆ, ਤੇ ਸਾਹਨ ਤਾਂ ਫਿਰ ਜਿਹੜਾ ਪਿੰਡ 'ਚ ਹੈਗਾ ਉੱਥੇ ਮੱਝ ਲੈ ਜਾਣੀ ਪੈਣੀ ਹੈ, ਭਲਾ ਮੱਝ ਤੁਹਾਡੀ ਨੀਲੀ ਆ ਤੇ ਭਲਾ ਮੱਝ ਤੁਹਾਡੀ ਮੁਰਾ, ਫਿਰ ਉੱਥੇ ਇਹ ਚੀਜ਼ ਦੇਖੀ ਨਹੀਂ ਜਾਣੀ।
ਹਾਂਜੀ ਹਾਂਜੀ। ਬਸ ਉਹ ਲੈ ਜਾਣ। ਹਾਂਜੀ ਹਾਂਜੀ। ਬਸ ਫਿਰ ਤਾਂ ਸੂਣ ਤਾਂ ਹੀ ਚੱਕਰ ਰਹਿ ਜਾਂਦਾ।
ਹਾਂ, ਫਿਰ ਤਾਂ ਆਪਾਂ ਨੂੰ ਇਹ ਆ ਵੀ ਪਹਿਲਾਂ ਸੂਪ ਏ ਪਸ਼ੂ ਹੈ ਨਾ, ਵੀ ਬੱਚਾ ਆ ਜੇ ਹੈ ਨਾ।
ਬਸ ਬਸ। ਹਾਂਜੀ ਹਾਂਜੀ ਹਾਂਜੀ।
ਤੇ ਇਹ 'ਚ ਵੀ ਇਹ ਇਹ 'ਤੇ ਆਪਾਂ ਐਂ ਆ ਵੀ ਆਹ ਸ਼ੁਰੂ ਤੋਂ ਹੀ ਹੁਣ ਆਪਾਂ ਪਸ਼ੂ ਟੀਕਿਆਂ 'ਤੇ ਲਾਵਾਂਗੇ, ਜਿਵੇਂ ਆਹ ਝੋਟੀ ਆ, ਚਲੋ ਇਹਦੀ ਮਾਂ ਸੀਗੀ ਨਹੀਂ ਰਹਿੰਦੀ ਸੀ, ਪਰ ਜੇ ਇਹ ਚੀਜ਼ ਆਪਾਂ ਮਨ 'ਚ ਨਹੀਂ ਰੱਖਣੀ ਵੀ ਯਾਰ ਇਹਨੇ ਵੀ ਟੀਕੇ 'ਤੇ ਨਹੀਂ ਰਹਿਣਾ ਹੈ ਨਾ, ਮੱਥਾ ਮਾਰ ਕੇ ਫੇਰ ਹੀ ਗੱਲ ਬਣਨੀ ਹੈ।
ਹਾਂਜੀ ਹਾਂਜੀ। ਹਾਂ ਹਾਂ। ਹਾਂਜੀ ਹਾਂਜੀ।
ਕਿਉਂ ਹੁਣ ਟੀਕਿਆਂ 'ਚ ਬਹੁਤ ਤਰੱਕੀ ਆ ਤੇ ਸਾਹਣ ਵਾਲਾ ਕੰਮ ਤਾਂ ਫਿਰ ਉਹੀ ਸੱਤ ਅੱਠ ਕਿੱਲੋ 'ਤੇ ਰਹਿ ਜਾਓਗੇ। ਤਾਂ ਹੀ ਹੁਣ ਵੇਖੋ ਆਪਣੇ ਬਰੀਡ ਐਡੀ ਚੰਗੀ ਆ, ਪਰ ਮੱਝ ਆਪਣੇ ਵੱਧ ਤੋਂ ਵੱਧ ਬਾਰਾਂ ਕਿੱਲੋ ਵਾਲੀ ਹੈ ਹੈ ਨਾ।
ਉਹੀ ਆ। ਹਾਂਜੀ ਹਾਂਜੀ। ਬਸ ਇੰਨੇ ਹਾਂ।
ਮੈਂ ਉਸ ਫਾਰਮ ਦੀ ਵੀਡੀਓ ਪਾਈ ਸੀ, ਦੇਖੀ ਸੀ ਤੂੰ ਨੀਲੀ ਰਾਵੀ ਦੀ?
ਹਾਂਜੀ ਹਾਂਜੀ।
ਦੇਖ ਲਓ ਕਿੱਡੇ ਚੰਗੇ ਪਸ਼ੂ ਆ ਉਹਦੇ, ਉਹ ਟੀਕਿਆਂ ਕਰਕੇ ਚੰਗੇ ਪਸ਼ੂ ਆ ਜੀ। ਹੁਣ ਆਪਾਂ ਟੀਕਿਆਂ 'ਤੇ ਆਵਾਂਗੇ, ਬਾਈ ਨੂੰ ਦੱਸਾਂਗੇ ਸਾਰਾ ਤੇ ਚੰਗੀ ਬਰੀਡ ਤਿਆਰ ਕਰਾਂਗੇ ਬਈ ਪਸ਼ੂ ਦੇ। ਬਾਈ ਦੇ ਪਸ਼ੂ ਬਹੁਤ ਚੰਗੇ ਆ, ਪਰ ਲੋੜ ਆ ਵੀ ਚੰਗੇ ਟੀਕੇ ਭਰੇ ਜਾਣ ਤੇ ਬਸ ਪਸ਼ੂ ਰਹਿਣ ਲੱਗ ਜਾਣ ਟੀਕਿਆਂ ਦੇ, ਜਿਹੜਾ ਮੇਨ ਕੰਮ ਹੈ। ਕਿਉਂ ਇੱਕ ਅੱਧੀ ਵਾਰੀ ਤਾਂ ਅਗਲਾ ਬਰਦਾਸ਼ਤ ਕਰ ਲੈਂਦਾ, ਹੁਣ ਦੇਖੋ ਛੇ ਸੱਤ ਵਾਰੀ।
ਹਾਂਜੀ ਹਾਂਜੀ। ਨਹੀਂ, ਇੱਕ ਦੋ ਵਾਰੀ ਤਾਂ ਹਾਂਜੀ ਹਾਂਜੀ, ਇੰਨਾ ਤਾਂ ਔਖਾ ਹੈ।
ਹਾਂ, ਹੁਣ ਅੱਜ ਮੈਂ ਤੈਨੂੰ ਤਾਂ ਹੀ ਪੁੱਛਿਆ ਨਹੀਂ ਬਈ ਹੈ ਨਾ, ਮੈਂ ਐਵੇਂ ਪੰਦਰਾਂ ਸੌ ਦੇ ਦੋ ਹਜ਼ਾਰ ਦੇ ਟੀਕੇ ਹੀ ਭਰ ਜਾਂਦਾ ਤੇ ਉੱਤੋਂ ਖਰਚਾ ਲੈਂਦਾ, ਮੈਂ ਤਾਂ ਤੋਂ ਬਾਹਲੇ ਪੈਸੇ ਲੈ ਜਾਂਦਾ, ਫਿਰ ਸਵਾਦ ਨਹੀਂ ਸੀ ਬਈ, ਉਹ ਕੋਈ ਫਾਇਦਾ ਨਹੀਂ ਹੁੰਦਾ ਇਹ ਚੀਜ਼ ਦਾ।
ਹਾਂਜੀ ਹਾਂਜੀ। ਹਾਂਜੀ
ਜਦੋਂ ਆਪਾਂ ਨੂੰ ਪਤਾ ਵੀ ਪਸ਼ੂ ਰਹਿ ਨਹੀਂ ਰਿਹਾ, ਛੇ ਸੱਤ ਵਾਰੀ ਪਸ਼ੂ ਗੱਭਣ ਨਹੀਂ ਹੋਇਆ, ਉੱਥੇ ਆਪਾਂ ਚੰਗੇ ਟੀਕੇ ਦਾ ਰਿਸਕ ਨਹੀਂ ਨਾ ਲੈ ਸਕਦੇਗੇ।
ਹਾਂਜੀ ਹਾਂਜੀ।
ਭਲਾ ਰੱਬ ਸੁੱਖ ਰੱਖੇ, ਗੱਭਣ ਨੇ ਹੋ ਜਾਣਾ, ਦੇਖ ਲਿਓ ਤੁਸੀਂ ਐਤਕੀ ਰਹਿ ਜੂਗੀ ਸੌ ਪਰਸੈਂਟ ਇਹ।
ਠੀਕ ਹੈ।
ਬਾਕੀ ਜਿਹੜਾ ਤੁਹਾਨੂੰ ਦੱਸਿਆ ਜੀ ਕਾਜ ਦਾ ਸੱਕ ਤੇ ਉਹ ਗੋਲੀਆਂ, ਉਹ ਤੁਸੀਂ ਜ਼ਰੂਰ ਦੇਣੀਆਂ।
ਠੀਕ।
ਧੰਨਵਾਦ ਜੀ, ਵੀਡੀਓ ਨੂੰ ਕਰਿਓ ਜੇ ਵੱਧ ਤੋਂ ਵੱਧ ਸ਼ੇਅਰ, ਆਪਣੇ ਚੈਨਲ ਨੂੰ ਕਰਿਓ ਜੇ ਸਬਸਕ੍ਰਾਈਬ, ਹੋਰ ਵੀਡੀਓ ਦੇਖਣ ਲਈ ਬੈਲ ਦਾ ਬਟਨ ਜ਼ਰੂਰ ਦਬਾਇਓ। ਧੰਨਵਾਦ ਜੀ।